ਹਾਂ ਵੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਆਪਣੇ YouTube channel Happy Vlogs 19 ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 2023 ਮਾਡਲ ਜੌਂਡੀਅਰ, John Deere 5210 4x4 John Deere 2023 model. Condition ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਪੰਪ ਵਗੈਰਾ ਚੈੱਕ ਕਰ ਸਕਦੇ ਹੋ, ਪੈਰਦਾਨ ਵਗੈਰਾ ਇੱਕ ਨੰਬਰ ਕੰਡੀਸ਼ਨ ਆ, ਟਾਇਰ ਵਗੈਰਾ ਚੈੱਕ ਕਰ ਸਕਦੇ ਹੋ। 2023 ਮਾਡਲ 4x4 5210 John Deere tractor ਆ ਜਿਹੜਾ ਇਹ ਵਿਕਾਊ ਹੈਗਾ। ਨੰਬਰ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬੈਕ ਸਾਈਡ ਚੈੱਕ ਕਰ ਸਕਦੇ ਹੋ, ਡਰਾਵਲ ਸਮੇਤ ਆ, ਬੈਕ ਸਾਈਡ ਟਾਇਰ ਚੈੱਕ ਕਰ ਸਕਦੇ ਹੋ। ਕੰਡੀਸ਼ਨ ਟਰੈਕਟਰ ਦੀ ਜਮਾ ਇੱਕ ਨੰਬਰ ਹੈ। ਵੇਟ ਵਗੈਰਾ ਚੈੱਕ ਕਰ ਸਕਦੇ ਹੋ, ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਬਾਈ ਦਾ ਨੰਬਰ ਹੈਗਾ ਜਿਹੜਾ 90567 35269। John Deere 5210 4x4 2023 model. Tractor ਦੀ ਜਿਹੜੀ ਡਿਮਾਂਡ ਹੈਗੀ 10,40,000 ਰੁਪਏ ਟਰੈਕਟਰ ਦੀ ਡਿਮਾਂਡ ਆ, 10,40,000, 23 ਮਾਡਲ। ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ। 2023 ਮਾਡਲ 4x4, ਛਤਰੀ ਸਮੇਤ, ਫਰੰਟ ਵੇਟ ਲੱਗੇ ਨੇ, ਇੱਕ number condition, all okay good. ਮੂਹਰਲੇ tyre ਵਗੈਰਾ ਚੈੱਕ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ, ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਦੂਸਰੇ ਪਾਸੇ ਆ ਗਿਆ ਆਪਣਾ ਟਰੈਕਟਰ ਸਵਰਾਜ 855 ਮਾਡਲ 2006, 2006 ਮਾਡਲ ਸਵਰਾਜ 855 FE। Condition ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, 2006 ਮਾਡਲ ਹੈ, ਤਿੰਨ ਸਟਾਰ। ਟਾਇਰ ਵਗੈਰਾ ਚੈੱਕ ਕਰ ਸਕਦੇ ਹੋ, ਮਗਰਲੇ ਟਾਇਰ ਚੈੱਕ ਕਰ ਸਕਦੇ ਹੋ, ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਆਲ ਓਕੇ ਟਰੈਕਟਰ, 2006 ਮਾਡਲ ਹੈ, ਡਰਾਵਲ ਸਮੇਤ ਹੈ। ਬੈਕ ਸਾਈਡ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਜਮਾਂ ਓਕੇ, ਆਲ ਵਨ ਕੋਕਾ ਪੀਸ ਹੈ। ਮਗਰਾਟਾਂ ਥੱਲੋਂ ਚੈੱਕ ਕਰ ਸਕਦੇ ਹੋ, ਟਾਇਰ ਵਗੈਰਾ ਜਮਾਂ ਇੱਕ ਨੰਬਰ ਪਏ ਨੇ।
90-95 ਪੈਸੇ ਟਾਇਰ ਪਏ ਨੇਗੇ। ਇਹ ਟਰੈਕਟਰ ਦੀ ਜਿਹੜੀ ਡਿਮਾਂਡ ਆ 2006 ਮਾਡਲ ਦੀ, 2,95,000 ਰੁਪਏ ਦੀ ਡਿਮਾਂਡ ਆ, 2,95,000। ਨੰਬਰ ਹੈਗਾ ਬਾਈ ਦਾ 97791 17399। 2006 ਮਾਡਲ ਦੀ ਡਿਮਾਂਡ ਆ ਜਿਹੜੀ। ਤੇ ਦੂਸਰੇ ਪਾਸੇ ਆਪਣੇ ਕੋਲੇ ਆ ਗਿਆ 2018 ਮਾਡਲ, 2018 ਮਾਡਲ ਸਵਰਾਜ 855 3 ਸਪੀਡ, 2018 ਮਾਡਲ। ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ, ਜਮਾਂ ਇੱਕ ਨੰਬਰ ਆ। ਟਾਇਰ ਪਏ ਨੇ 85 ਪੈਸੇ ਵਾਂਗੂ ਟਾਇਰ ਪਏ ਨੇ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਮਗਰਾਟਾਂ ਥੱਲੋਂ ਚੈੱਕ ਕਰ ਸਕਦੇ ਹੋ। ਡਰਾਵਲ ਸਮੇਤ ਆ, ਬੈਕ ਸਾਈਡ ਚੈੱਕ ਕਰ ਸਕਦੇ ਹੋ। ਕੰਡੀਸ਼ਨ ਜਮਾਂ ਇੱਕ ਨੰਬਰ ਆ, ਡੰਡਾ ਡਰਾਵਲ ਸਮੇਤ ਆ। ਮਗਰਾਟ ਜਮਾਂ ਸਾਫ ਪਏ ਨੇ, ਥੱਲੋਂ ਦੇਖ ਸਕਦੇ ਹੋ, ਜਮਾਂ ਇੱਕ ਨੰਬਰ ਪਏ ਨੇ ਮਗਰਾਟ। ਇਹ ਟਰੈਕਟਰ ਦੀ ਜਿਹੜੀ ਡਿਮਾਂਡ ਆ ਗਈ 2018 ਮਾਡਲ ਦੀ, 6,25,000 ਰੁਪਏ ਦੀ ਡਿਮਾਂਡ ਆ, 6,25,000, 2018 ਮਾਡਲ। ਕੰਡੀਸ਼ਨ ਰੰਗ ਜਮਾਂ ਸਾਫ ਹੈ ਟਰੈਕਟਰ ਦਾ। ਬਾਕੀ ਮੌਕੇ ਤੇ ਮਾਣ ਤਾਣ ਥੋੜ੍ਹਾ ਬਹੁਤਾ ਹੋ ਜਾਊਗਾ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ ਹੈਗਾ, ਕੰਟੈਕਟ ਕਰਕੇ ਟਰੈਕਟਰ ਤੁਸੀਂ ਇਹ ਖਰੀਦ ਸਕਦੇ ਹੋ। ਦੂਸਰੇ ਪਾਸੇ ਆ ਗਿਆ ਆਪਣੇ ਕੋਲੇ 911, HMT 911। ਇਹ ਟਰੈਕਟਰ ਆ ਜਿਹੜਾ 2001 ਮਾਡਲ ਹੈ, 2001 ਮਾਡਲ ਟਰੈਕਟਰ ਹੈਗਾ 911। ਫੋਟੋਆਂ ਤੁਸੀਂ ਟਰੈਕਟਰ ਦੀਆਂ ਦੇਖ ਸਕਦੇ ਹੋਗੇ। ਬਾਈ ਦਾ ਨੰਬਰ ਹੈਗਾ ਜਿਹੜਾ 82830 05379। ਟਾਇਰ ਵਗੈਰਾ ਜਮਾਂ ਓਕੇ ਨੇ, 80-85 ਰੁਪਏ ਪੈਸੇ ਟਾਇਰ ਨੇਗੇ। ਜਮਾਂ ਇੱਕ ਨੰਬਰ ਟਰੈਕਟਰ ਹੈਗਾ, 2001 ਮਾਡਲ। ਸ਼ੋਅ ਵਗੈਰਾ ਉੱਪਰੋਂ ਦੇਖ ਸਕਦੇ ਹੋ, ਜਮਾਂ ਸਾਫ ਹੈ ਓਰੀਜਨਲ। ਤੇ ਇਹਦੀ ਡਿਮਾਂਡ ਆ ਜਿਹੜੀ 2,95,000 ਰੁਪਈਆ, 2001 ਮਾਡਲ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਧੰਨਵਾਦ।